ਤੇ ਲਓ ਗਾਇਜ਼, ਆਹ ਦੇਖੋ ਜੀ, ਇਹ ਨਿੰਬੂ ਹੈ, ਇਹਨਾਂ ਦਾ ਆਪਾਂ ਅਚਾਰ ਪਾਵਾਂਗੇ। ਆਪਾਂ ਕਿੱਦਾਂ ਮੈਂ ਪਾਉਂਦੀ ਹੁੰਨੀ ਆ, ਤੁਹਾਡੇ ਨਾਲ ਮੈਂ ਪਹਿਲਾਂ ਵੀ ਵੀਡੀਓ ਸ਼ੇਅਰ ਕੀਤੀ ਹੋਈ। ਤੇ ਇਹ ਨਿੰਬੂ ਦਾ ਅਚਾਰ ਆਪਾਂ ਬਿਲਕੁਲ ਨਿੰਬੂ ਦੇਖ ਲੈਣੇ ਆ ਕਿ ਸਾਡਾ ਕੋਈ ਵੀ ਨਿੰਬੂ ਦਾਗੀ ਨਾ ਹੋਵੇ, ਠੀਕ ਹੈ? ਇਹ ਦੇਖ ਕੇ ਤੁਸੀਂ ਇਹਨਾਂ ਨੂੰ ਨਾ ਪਹਿਲਾਂ ਆਪਾਂ ਲੱਸੀ ਦੇ ਵਿੱਚ ਭਿਗੋ ਲੈਣਾ, ਠੀਕ ਹੈ ਜੀ? ਹੈ ਦੁੱਧ ਠੀਕ ਹੈ। ਤੇ ਆਹ ਦੇਖੋ ਜੀ, ਇਹ ਕੌਫੀ ਨਹੀਂ ਹੈ ਬੇਟੇ। ਤੇ ਆਹ ਦਾਗ ਦੇਖ ਲੈਣਾ ਤੁਸੀਂ ਸਾਰਿਆਂ ਦਾ, ਠੀਕ ਹੈ ਜੀ? ਆਹ ਦੇਖੋ, ਕਿਸੇ ਤੇ ਦਾਗ ਨਾ ਲੱਗਾ ਹੋਵੇ। ਇਹ ਨਿੰਬੂਆਂ ਨੂੰ ਹੁਣ ਆਪਾਂ ਭਿਗੋ ਲਾਂਗੇ ਇਹਨਾਂ ਦਾ। ਇਹ ਲੱਸੀ ਦੇ ਵਿੱਚ ਭਿਗੋਣੇ ਆ ਤੁਸੀਂ। ਜੇਕਰ ਤੁਹਾਡੇ ਕੋਲ ਲੱਸੀ ਨਹੀਂ ਹੈਗੀ ਤੇ ਤੁਸੀਂ ਇਹਨੂੰ ਪਾਣੀ ਦੇ ਵਿੱਚ ਵੀ ਭਿਗੋ ਸਕਦੇ ਹੋ, ਕਿਉਂਕਿ ਇਹਦਾ ਛਿਲਕਾ ਇੱਕਦਮ ਨਰਮ। ਇਹ ਚਾਰ ਚਾਹੇ ਚਾਰ ਪੰਜ ਦਿਨ ਤੁਸੀਂ ਭਿਗੋ ਕੇ ਰੱਖੋ, ਇਹ ਬਿਲਕੁਲ ਵੀ ਖਰਾਬ ਨਹੀਂ ਹੁੰਦਾ ਅਚਾਰ, ਠੀਕ ਹੈ ਜੀ? ਔਰ ਇਹਦੀ ਕਿਉਂਕਿ ਇਹ ਜਿਹੜੀ ਪਰਤ ਹੁੰਦੀ ਹੈ ਨਾ, ਇਹ ਬਿਲਕੁਲ ਸੌਫਟ ਹੋ ਜਾਂਦੀ ਹੈ ਤੇ ਬਹੁਤ ਜਲਦੀ ਅਚਾਰ ਪੱਕਦਾ ਹੈ। ਤੇ ਲੋ ਜੀ, ਆਪਾਂ ਸਾਰੇ ਨਿੰਬੂ ਭਿਗੋ ਕੇ ਹੁਣ ਰੱਖਾਂਗੇ ਇਹਨੂੰ, ਇਦਾਂ ਦੇ ਇਦਾਂ ਹੀ ਰੱਖ ਦਿੰਨੇ ਆ। ਫਿਰ ਆਪਾਂ ਅਚਾਰ ਕਿਸ ਤਰ੍ਹਾਂ ਪਾਵਾਂਗੇ? ਚਾਹੇ ਸਾਲ ਦੋ ਸਾਲ, ਮੇਰਾ ਕਿੰਨੀ ਕਿੰਨੇ ਸਾਲ ਜਿੰਨਾ ਮਰਜ਼ੀ ਖੱਟਾ ਮਿੱਠਾ ਪੁਰਾਣਾ ਅਚਾਰ ਹੋਵੇ ਨਾ, ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਤੇ ਲਓ ਜੀ, ਇਹਦੇ ਵਿੱਚ ਹੁਣ ਘੱਟ ਰਹਿ ਗਿਆ, ਇਹਦੇ 'ਚ ਥੋੜਾ ਪਾਣੀ ਪਾ ਕੇ ਖੂਬ ਸਾਰੇ ਇਹਨੂੰ ਭਿਗੋ ਕੇ ਰੱਖ। ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ ਜੀ। ਵਲੌਗ ਦੀ ਸ਼ੁਰੂਆਤ ਅੱਜ ਆਪਾਂ ਦੇਖੋ ਜੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ ਕਿ ਨਿੰਬੂ ਦਾ ਅਚਾਰ ਕਿੱਦਾਂ ਪਾਉਂਦੇ ਆ। ਤੇ ਜੀ ਆਹ ਦੇਖ ਰਹੇ ਹੋਣੇ ਤੁਸੀਂ, ਇਹ ਨਿੰਬੂ ਦਾ ਅਚਾਰ ਮੈਂ ਪਾਉਂਗੀ। ਇਹ ਮੈਂ ਪਹਿਲਾਂ ਜੀ ਕਈ ਦਿਨ ਪਹਿਲਾਂ ਲੱਸੀ ਦੇ ਵਿੱਚ ਭਿਗੋ ਕੇ ਰੱਖ ਲਏ ਸੀ। ਮੈਂ ਜਿਹੜੇ ਤਰੀਕੇ ਨਾਲ ਅਚਾਰ ਪਾਉਂਦੀ ਹੁੰਨੀ ਆ ਨਾ, ਮੈਂ ਤੁਹਾਡੇ ਨਾਲ ਉਸੇ ਤਰ੍ਹਾਂ ਵੀਡੀਓ ਸ਼ੇਅਰ ਕਰਾਂਗੀ ਜਿਹੜਾ ਮੈਂ ਅਚਾਰ ਪਾਉਂਦੀ ਆ। ਕਦੀ ਚਾਹੇ ਤੁਸੀਂ ਦਸ ਸਾਲ ਇਸ ਅਚਾਰ ਨੂੰ ਰੱਖ ਲਓ, ਤੁਹਾਡਾ ਅਚਾਰ ਕਦੀ ਵੀ ਖਰਾਬ ਨਹੀਂ ਹੋਏਗਾ, ਠੀਕ ਹੈ? ਪਹਿਲਾਂ ਵੀ ਤੁਹਾਡੇ ਨਾਲ ਮੈਂ ਬਹੁਤ ਸਾਰੀਆਂ ਵੀਡੀਓ ਸ਼ੇਅਰ ਕੀਤੀਆਂ ਹੋਈਆਂ, ਮੇਰੀਆਂ ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆਉਂਦੇ ਹੁੰਦੇ ਆ, ਠੀਕ ਹੈ ਜੀ? ਇਹ ਮੇਰੇ ਕੋਲ ਲੱਸੀ ਸੀ, ਜਿਵੇਂ ਆਪਣੇ ਕੋਲ ਪੁਰਾਣੀ ਲੱਸੀ ਹੋਵੇ, ਖੱਟੀ ਹੋਵੇ, ਠੀਕ ਹੈ, ਕਿਸ ਤਰ੍ਹਾਂ ਦੀ ਵੀ ਲੱਸੀ ਹੋਵੇ, ਤੇ ਆਪਾਂ ਉਹਦੇ ਵਿੱਚ ਇਹਨਾਂ ਨੂੰ ਭਿਗੋ ਲੈਣਾ ਨਿੰਬੂਆਂ ਨੂੰ, ਠੀਕ ਹੈ ਜੀ? ਤੁਸੀਂ ਦੋ ਦਿਨ ਭਿਓ, ਚਾਰ ਦਿਨ ਭਿਓ, ਹਫਤਾ ਭਿਓ ਕੇ ਰੱਖੋ, ਤੁਹਾਡੇ ਨਿੰਬੂ ਨਾ ਤਾਂ ਖਰਾਬ ਹੋਣਗੇ ਨਾ ਕੁਝ। ਇਹਨਾਂ ਦਾ ਬਸ ਭਿਗੋਣ ਦਾ ਪਤਾ ਕੀ ਫਾਇਦਾ ਹੁੰਦਾ ਕਿ ਜਿਹੜੇ ਸਾਡੇ ਨਿੰਬੂਆਂ ਦੇ ਛਿਲਕੇ ਆ ਨਾ, ਇਹ ਨਰਮ ਪੈ ਜਾਂਦੇ ਆ। ਕਿਉਂਕਿ ਮੈਂ ਸਿੱਖਿਆ ਡੈਡੀ ਜੀ ਕੋਲੋਂ, ਆਪਣੇ ਕੋਲੋਂ। ਮੇਰੇ ਫਾਦਰ ਇਨ ਲਾ ਅਚਾਰ ਪਾਉਂਦੇ ਹੁੰਦੇ ਸੀ, ਇਹੀ ਤਰੀਕੇ ਨਾਲ ਪਾਉਂਦੇ ਹੁੰਦੇ ਸੀ, ਤੇ ਅੱਗੋਂ ਮੈਂ ਵੀ ਇਹੀ ਤਰੀਕੇ ਨਾਲ ਪਾਉਂਦੀ ਆ, ਠੀਕ ਹੈ? ਇਸੇ ਕਰਕੇ ਮੇਰੇ ਮਨ ਚ ਆਇਆ, ਮੈਂ ਕਿਹਾ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰਾਂ ਕਿ ਮੇਰੀਆਂ ਭੈਣਾਂ ਦੇ, ਕਈਆਂ ਭੈਣਾਂ ਦੇ ਕਮੈਂਟ ਹੁੰਦੇ ਆ ਕਿ ਸਾਡੇ ਅਚਾਰ ਸਾਡਾ ਖਰਾਬ ਹੋ ਜਾਂਦਾ ਹੈ, ਵੀ ਰੁਕ ਰਹਿੰਦਾ ਨਹੀਂ ਹੈਗਾ। ਪ੍ਰੀਤ ਦੇ ਮਦਰ ਇਨ ਲਾ ਵੀ ਇਹੀ ਦੱਸ ਰਹੇ ਸੀ ਕਿ ਮੇਰਾ ਹੱਥਾਂ ਦਾ ਅਚਾਰ ਪਾਇਆ ਨਾ ਖਰਾਬ ਹੋ ਗਿਆ। ਤੇ ਮੈਂ ਕਿਹਾ ਚਲੋ, ਉਹਨਾਂ ਨੇ ਨਿੰਬੂ ਪਚਵਾਏ ਸੀ, ਮੈਂ ਕਿਹਾ ਚਲੋ ਮੈਂ ਬਣਾਉਂਦੀ ਆ ਅਚਾਰ, ਕੋਈ ਨਹੀਂ ਮੈਂ ਪਾ ਕੇ ਦਿੰਦੀ ਹਾਂ। ਤੇ ਨਾਲੇ ਮੈਂ ਇਹੀ ਅਚਾਰ ਪਾਉਣ ਲੱਗੀ ਸੀ, ਤੁਹਾਡੇ ਨਾਲ ਮੈਂ ਉਸੇ ਤਰ੍ਹਾਂ ਵੀਡੀਓ ਸ਼ੇਅਰ ਕਰੂੰਗੀ, ਠੀਕ ਹੈ ਜੀ, ਕਿ ਕਿਹੜੇ ਤਰੀਕੇ ਨਾਲ ਪਾਉਂਦੀ ਆ। ਤੁਸੀਂ ਬਹੁਤ ਦਿਨ ਪਹਿਲਾਂ, ਜੇਕਰ ਤੁਹਾਡੇ ਕੋਲ ਲੱਸੀ ਨਹੀਂ ਵੀ ਹੈਗੀ ਤੇ ਤੁਸੀਂ ਇਹਨੂੰ ਪਾਣੀ ਦੇ ਵਿੱਚ ਵੀ ਭਿਗੋ ਸਕਦੇ ਹੋ। ਜੇਕਰ ਪਾਣੀ 'ਚ ਨਹੀਂ ਵੀ ਭਿਗੋਣੇ, ਤੁਸੀਂ ਸਿੰਪਲ ਤਰੀਕੇ ਨਾਲ ਵੀ ਪਾ ਸਕਦੇ ਹੋ, ਕੋਈ ਜ਼ਰੂਰੀ ਨਹੀਂ ਹੈ। ਪਰ ਮੈਂ ਭਿਗੋਏ ਸੀਗੇ, ਠੀਕ ਹੈ। ਹੁਣ ਇਹਨਾਂ ਨੂੰ ਦੇਖੋ ਜੀ, ਮੈਂ ਲੱਸੀ ਦੇ ਵਿੱਚੋਂ ਅੱਜ ਕੱਢਣ ਲੱਗੀ ਆ। ਕੱਢ ਕੇ ਇਹਨਾਂ ਨੂੰ ਆਪਾਂ ਪਹਿਲਾਂ ਚੰਗੀ ਤਰ੍ਹਾਂ ਨਾ ਧੋ ਲਾਂਗੇ।
ਇਹਨਾਂ ਨੂੰ ਸਾਰੇ ਨਿੰਬੂਆਂ ਨੂੰ ਨਾ ਹੁਣ ਧੋ ਲਾਂਗੇ। ਔਰ ਤੁਸੀਂ ਦੇਖਿਓ ਕਿ ਧੋਂਦੇ ਹੋਏ ਵੀ ਇਹਨਾਂ ਦਾ ਰੰਗ ਕਿੱਦਾਂ ਪਲਟੀ ਕਰ ਜਾਏਗਾ, ਕਿਉਂਕਿ ਛਿਲਕਾ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਦਾ ਨਰਮ ਹੋ ਜਾਂਦਾ। ਬਸ ਇੱਕ ਧਿਆਨ ਰੱਖਣਾ ਤੁਸੀਂ, ਕੋਈ ਵੀ ਨਿੰਬੂ ਆਪਣਾ ਦਾਗੀ ਨਹੀਂ ਹੋਣਾ ਚਾਹੀਦਾ, ਫਟਿਆ ਹੋਇਆ ਨਹੀਂ ਹੋਣਾ ਚਾਹੀਦਾ, ਬਸ ਇਹ ਚੀਜ਼ ਦਾ ਧਿਆਨ ਰੱਖਣਾ, ਠੀਕ ਹੈ ਜੀ। ਇਹ ਦੋ ਕਿਲੋ ਨਿੰਬੂ ਨੇ, ਹੁਣ ਇਹਨਾਂ ਦਾ ਆਪਾਂ ਅਚਾਰ ਪਾਵਾਂਗੇ। ਕੀ ਕੀ ਚੀਜ਼ਾਂ ਪਾਉਂਗੀ, ਕਿਸ ਤਰ੍ਹਾਂ ਪਾਉਂਦੀ ਆ, ਜੇਕਰ ਖੱਟਾ ਮਿੱਠਾ ਪਾਣਾ ਉਹ ਵੀ ਮੈਂ ਪਾਉਂਦੀ ਹੁੰਦੀ ਆ, ਜੇ ਦੂਜਾ ਪਾਣਾ ਦੂਸਰਾ ਵੀ। ਤੇ ਲਓ ਜੀ, ਇਹਨੂੰ ਹੁਣ ਆਪਾਂ ਸਾਰੇ ਨਿੰਬੂਆਂ ਨੂੰ ਕੱਢ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਧੋ ਲੈਂਦੇ ਆ। ਧੋ ਕੇ ਫਿਰ ਇਹਨਾਂ ਨੂੰ ਸੁਕਾਉਣਾ, ਸੁਕਾ ਕੇ ਅੱਛੀ ਤਰ੍ਹਾਂ ਕੱਪੜੇ ਨਾਲ ਕਾਟਨ ਦੇ ਨਾਲ ਸਾਫ਼ ਕਰਾਂਗੀ। ਜੇਕਰ ਧੁੱਪ ਹੈ ਤਾਂ ਧੁੱਪ 'ਚ ਸੁਕਾ ਲਓ, ਨਹੀਂ ਧੁੱਪ ਹੈਗੀ ਤੇ ਫਿਰ ਕਾਟਨ ਦੇ ਕੱਪੜੇ ਨਾਲ ਆਪਾਂ ਨੂੰ ਸਾਫ਼ ਕਰਨਾ ਪੈਂਦਾ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਹਨਾਂ ਨੂੰ ਧੋ ਲੈਂਦੇ ਹਾਂ। ਲਓ ਜੀ, ਸਾਰੇ ਨਿੰਬੂ ਆਪਾਂ ਕੱਢ ਲਏ ਨੇ। ਇਹ ਲੱਸੀ ਜਿਹੜੀ ਬਚੀ ਹੋਈ ਹੈ, ਇਹਦੇ ਨਾਲ ਤੁਸੀਂ ਜੋ ਮਰਜ਼ੀ ਆਪਣਾ ਭਾਂਡਾ ਪਿੱਤਲ ਦਾ ਕੁਝ ਵੀ ਸਾਫ਼ ਕਰ ਸਕਦੇ ਹੋ, ਠੀਕ ਹੈ। ਆ ਲਓ ਜੀ, ਹੁਣ ਆਪਾਂ ਨਿੰਬੂਆਂ ਨੂੰ ਨਾ ਚੰਗੀ ਤਰ੍ਹਾਂ ਧੋ ਲੈਂਦੇ ਹਾਂ। ਪਰੇ ਕਰ ਦੇ ਬੇਟੇ ਪਤੀਲੇ। ਆ ਦੇਖੋ ਜੀ, ਨਿੰਬੂ ਨੂੰ ਬਸ ਤੁਸੀਂ ਇਹਨਾਂ ਅੱਛੀ ਤਰ੍ਹਾਂ ਨਾ ਰਗੜ ਕੇ ਧੋ ਲੈਣਾ। ਇਹ ਮੇਰੀ ਲੱਸੀ ਸੀਗੀ, ਥੋੜਾ ਮੱਖਣ ਜਿਹਾ ਆਇਆ ਸੀ, ਚਿਕਨਾਹਟ ਜੀ ਹੈ, ਇਸ ਕਰਕੇ। ਲਓ ਜੀ, ਸਾਰੇ ਨਿੰਬੂਆਂ ਨੂੰ ਆਪਾਂ ਧੋ ਕੇ ਵਧੀਆ ਤਰੀਕੇ ਨਾਲ ਉਹਨਾਂ ਨੂੰ ਧੁੱਪ ਦੇ ਵਿੱਚ ਸੁਕਾ ਲਾਂਗੇ। ਆ ਦੇਖੋ ਜੀ, ਆਪਣੇ ਨਿੰਬੂ ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਨਾ ਪੂੰਝ ਲੈਂਦੇ ਆ, ਤਾਂ ਕਿ ਐਨ ਵਧੀਆ ਤਰੀਕੇ ਨਾਲ ਮੈਂ ਇਹਨਾਂ ਨੂੰ ਸੁਕਾ ਲਿਆ ਸੀਗਾ। ਹੁਣ ਇਹਨਾਂ ਨੂੰ ਆਪਾਂ ਪੂੰਝ ਲੈਂਦੇ ਆ, ਪੂੰਝ ਕੇ ਰੱਖਦੇ ਆ। ਫਿਰ ਆਪਾਂ ਸਾਰਾ ਮਸਾਲਾ ਤੁਹਾਨੂੰ ਦੱਸਦੀ ਆ ਮੈਂ ਕਿੱਦਾਂ ਬਣਾਉਂਦੀ ਹੁੰਦੀ, ਕੀ ਕੀ ਮਸਾਲਾ ਇਹਦੇ ਵਿੱਚ ਪਾਉਂਦੀ ਹੁੰਦੀ ਆ, ਠੀਕ ਹੈ ਜੀ। ਤਦ ਤੱਕ ਇਹਨੂੰ ਆਪਾਂ ਆਪਣਾ ਸਾਫ਼ ਕਰ ਲੈਂਦੇ ਆ। ਇਹ ਸਾਫ਼ ਤਾਂ ਕਰਨੇ ਹੁੰਦੇ, ਇੱਕ ਤਾਂ ਦੇਖ ਲੈਂਦੇ ਹੁੰਦੇ ਵਿੱਚ ਕੋਈ ਮਤਲਬ ਨਾ ਨਿੰਬੂ ਨਾ ਖਰਾਬ ਹੋਵੇ, ਠੀਕ ਹੈ। ਔਰ ਇੱਕ ਬਿਲਕੁਲ ਵੀ ਕਿਸੇ ਦੇ ਪਾਣੀ ਦਾ ਕੋਈ ਵੀ ਬਿਲਕੁਲ ਵੀ ਨਾ ਲੱਗਾ ਹੋਵੇ, ਕਿਉਂਕਿ ਫਿਰ ਨਾ ਨਿੰਬੂ ਖਰਾਬ ਹੋਣੇ ਦਾ ਅਚਾਰ ਬਹੁਤ ਜਲਦੀ ਖਰਾਬ ਹੋ ਜਾਂਦਾ, ਇਹਦਾ ਬਹੁਤ ਜ਼ਿਆਦਾ ਡਰ ਹੁੰਦਾ। ਤੇ ਲਓ ਜੀ, ਇਹਨਾਂ ਨੂੰ ਆਪਾਂ ਸਾਫ਼ ਕਰ ਲਿਆ, ਠੀਕ ਹੈ। ਹੁਣ ਆਪਾਂ ਇਹਦਾ ਵਿੱਚ ਐਦਾਂ ਪਲੱਸ ਦਾ ਚੀਰਾ ਲਾ ਦੇਣਾ। ਆਹ ਦੇਖੋ ਜੀ, ਇਸ ਤਰ੍ਹਾਂ ਕਰਕੇ ਸਾਰੇ ਨਿੰਬੂਆਂ ਨੂੰ ਆਪਾਂ ਚੀਰਾ ਲਾ ਦੇਣਾ, ਠੀਕ ਹੈ। ਇਸ ਤਰ੍ਹਾਂ ਕਰਕੇ ਇਹਦੇ ਵਿੱਚ ਆਪਾਂ ਮਸਾਲਾ, ਜੇਕਰ ਤੁਸੀਂ ਚਾਹੋ ਇਹਨੂੰ ਚੀਰਾ ਨਹੀਂ ਲਾਣਾ ਤੇ ਤੁਸੀਂ ਇਹਨਾਂ ਨੂੰ ਨਾ ਚਾਰ ਟੁਕੜੇ ਵੀ ਕਰ ਸਕਦੇ ਹੋ। ਮੈਂ ਇਦਾਂ ਹੀ ਭਰਵੇਂ ਜੇ ਬਣਾਉਂਦੀ ਹੁੰਨੀ ਆ, ਇਸ ਕਰਕੇ ਮੈਂ ਇਹਨਾਂ ਤੇ ਸਾਰਿਆਂ ਤੇ ਚੀਰਾ ਲਾ ਰਹੀ ਹਾਂ, ਠੀਕ ਹੈ ਜੀ। ਚੀਰਾ ਲਾ ਕੇ ਮੈਂ ਭਰਦੀ ਹੁੰਨੀ ਆ। ਆਹ ਦੇਖੋ, ਸਾਰਿਆਂ ਨੂੰ ਆਪਾਂ ਚੀਰਾ ਲਾ ਕੇ ਹੁਣ ਰੱਖ ਲਾਂਗੇ। ਫਿਰ ਉਸ ਤੋਂ ਬਾਅਦ ਕੀ ਕੁਛ ਇਹਦੇ ਚ ਪਾਵਾਂਗੇ ਉਹ ਵੀ ਤੁਹਾਡੇ ਨਾਲ ਮੈਂ ਸਾਰਾ ਕੁਝ ਤੁਹਾਨੂੰ ਦਿਖਾਉਂਗੀ ਕਿ ਕਿਹੜਾ ਕਿਹੜੇ ਮਸਾਲੇ ਆਪਾਂ ਇਹਦੇ ਲਈ ਯੂਜ਼ ਕਰਦੇ ਹੁੰਨੇ ਆ ਤੇ ਸਾਡੇ ਮਸਾਲੇ ਉਹ ਵਾਲੇ ਕਿੰਨੇ ਫਾਇਦੇਮੰਦ ਹੈ। ਤੇ ਨਿੰਬੂ ਦਾ ਅਚਾਰ ਸਾਡੇ ਲਈ ਇੰਨਾ ਫਾਇਦੇਮੰਦ ਹੁੰਦਾ ਨਾ, ਇਹ ਹਾਜ਼ਮੇਦਾਰ ਹੁੰਦਾ।
ਵੈਸੇ ਵੀ ਸਾਨੂੰ ਜਿਵੇਂ ਕਹਿੰਦੇ ਆਪਾਂ ਰੋਟੀ ਖਾਂਦੇ ਆ ਨਾ, ਤੇ ਬਹੁਤ ਮਤਲਬ ਹਜਮ ਹੋ ਜਾਂਦੀ ਹੈ ਰੋਟੀ। ਇਹ ਸਾਨੂੰ ਜ਼ਰੂਰ ਆਪਣੀ ਰੋਟੀ ਦੇ ਵਿੱਚ ਖਾਣਾ ਚਾਹੀਦਾ ਤੇ weight lose ਦੇ ਵਿੱਚ ਤਾਂ ਤੁਹਾਨੂੰ ਪਤਾ ਹੀ, ਨਾਲੇ ਵਿਟਾਮਿਨ ਸੀ ਦੀ ਮਾਤਰਾ ਮਿਲਦੀ ਹੈ ਇਹਦੇ ਨਾਲ। ਇਸ ਕਰਕੇ ਆਪਾਂ ਨੂੰ ਰੋਟੀ ਦੇ ਵਿੱਚ ਜ਼ਰੂਰ ਆਪਣਾ ਨਿੰਬੂ ਰੱਖਣੇ, ਜ਼ਰੂਰ ਖਾਓ, ਠੀਕ ਹੈ ਜੀ। ਇਹ ਡਾਈਟ ਲਈ ਵੀ ਅੱਛੇ ਹੈ ਤੇ ਵੈਸੇ ਵੀ ਨਿੰਬੂਆਂ ਦਾ ਬਹੁਤ ਜ਼ਿਆਦਾ ਫਾਇਦੇ ਵੀ ਹੈ। ਨਿੰਬੂ ਕੱਟ ਕੇ ਕਰ ਲਏ ਸੀ ਤਿਆਰ, ਠੀਕ ਹੈ। ਹੁਣ ਆਪਾਂ ਕੀ ਕੁਛ ਲੈਣਾ, ਤੁਸੀਂ ਇਹ ਚੀਜ਼ਾਂ ਦਾ ਧਿਆਨ ਰੱਖੋ ਵੀ ਆਪਾਂ ਕਿੰਨਾ ਕਿੰਨਾ। ਮੇਰੇ ਕੋਲ ਦੋ ਕਿਲੋ ਹੈ ਤੇ ਮੈਂ ਖੂਬ ਸਾਰਾ ਆਪਣਾ ਮਸਾਲਾ ਤਿਆਰ ਕਰਨ ਲੱਗੀ, ਆਪਣੇ ਅੰਦਾਜ਼ੇ ਨਾਲ ਲੈ ਰਹੀ ਹਾਂ ਮੈਂ ਤਾਂ ਜਿੰਨਾ ਮਸਾਲਾ। ਇਹਦੇ ਵਿੱਚ ਨਾ ਤੁਸੀਂ ਜ਼ਿਆਦਾ ਨਾ ਜਵੈਣ ਦੀ ਕੁਆਂਟੀਟੀ ਜ਼ਿਆਦਾ ਰੱਖਿਓ, ਠੀਕ ਹੈ, ਨਮਕ ਜਵੈਣ ਦੀ, ਕਿਉਂਕਿ ਇਹ ਜੇ ਸਾਨੂੰ ਇੰਨਾ ਫਾਇਦੇਮੰਦ ਹੁੰਦਾ ਨਾ, ਜੇ ਬਾਅਦ ਚੋਂ ਵੀ ਇਹ ਸੁੱਕਾ ਸੁੱਕਾ ਹੋਵੇ ਤੇ ਬਹੁਤ ਸਾਰੀਆਂ ਸਾਡੀਆਂ ਪੇਟ ਦੀਆਂ ਬਿਮਾਰੀਆਂ ਨੂੰ ਕੱਟਦਾ ਤੇ ਬਹੁਤ ਫਾਇਦਾ ਹੁੰਦਾ। ਜਿਹੜਾ ਮਸਾਲਾ ਹੁੰਦਾ ਇਹਨੂੰ ਆਪਾਂ ਸੁਕਾ ਕੇ ਕੰਮ ਆ ਜਾਂਦਾ ਸਾਡੇ। ਤੇ ਫਿਰ ਉਸ ਤੋਂ ਬਾਅਦ ਆਲੋ ਜੀ ਇਹ ਲੈ ਲਈਆਂ। ਨੰਬਰ ਪਹਿਲੇ ਤੇ ਆਪਾਂ ਜਵੈਣ ਲੈ ਲਈ, ਫਿਰ ਆਪਾਂ ਪਾ ਲੈਣੀ ਹੈ ਜੀ ਇਹਦੇ ਵਿੱਚ ਕਾਲੀ ਮਿਰਚ। ਕਾਲੀ ਮਿਰਚ ਤੁਸੀਂ ਘੱਟ ਪਾ ਸਕਦੇ ਹੋ ਕਿਉਂਕਿ ਮਿਰਚ ਜ਼ਿਆਦਾ ਉਹ ਹੁੰਦੀ ਹੈ। ਇਹ ਲੈ ਲੈਣੀ ਹੁਣ ਆਪਾਂ ਮੱਗ ਪਿਪਲੀ। ਮੱਗ ਪਿਪਲੀ ਸਿਰਫ ਤੁਸੀਂ ਇੱਕ ਚਮਚ ਹੀ ਲੈਣਾ, ਜ਼ਿਆਦਾ ਨਹੀਂ ਲੈਣੀ ਹੈਗੀ, ਠੀਕ ਹੈ ਜੀ। ਇਸ ਅਸੀਂ ਤਾਂ ਇਹਨੂੰ ਮਗਾ ਪੰਜਾਬੀ ਚ ਕਹਿ ਦਿੰਦੇ ਆ, ਤੇ ਜੇਕਰ ਤੁਸੀਂ ਇਹ ਵੈਸੇ ਮੱਗ ਪਿਪਲੀ ਕਹਿ ਕੇ ਪੰਸਾਰੀ ਕੋਲੋਂ ਲਿਆ ਸਕਦੇ ਹੋ। ਤੇ ਲਓ ਜੀ, ਇਹਦੇ 'ਚ ਹੁਣ ਆਪਾਂ ਪਾ ਲਾਂਗੇ ਚਾਰ ਚਮਚ ਚਿੱਟਾ ਨਮਕ, ਜਿਹੜਾ ਕਹਿੰਦੇ ਆ ਸੈਂਧਾ ਨਮਕ ਜਿਹਨੂੰ ਕਹਿੰਦੇ ਹੁੰਦੇ ਆ, ਠੀਕ ਹੈ ਜੀ। ਆ ਲਓ ਜੀ, ਉਸ ਤੋਂ ਬਾਅਦ ਚਾਰ ਹੀ ਚਮਚ ਆਪਾਂ ਇਹਦੇ 'ਚ ਪਾਣਾ ਜੀ ਕਾਲਾ ਨਮਕ। ਔਰ ਨਮਕ ਤੁਸੀਂ ਜ਼ਿਆਦਾ ਵੀ ਰੱਖ ਸਕਦੇ ਹੋ, ਇਹਦੀ ਕੁਆਂਟੀਟੀ ਕੋਈ ਉਹ ਨਹੀਂ ਹੈਗਾ, ਨਮਕ ਜਿੰਨਾ ਹੋਏਗਾ ਮਤਲਬ ਮਸਾਲੇ ਉਹਦੇ ਹਿਸਾਬ ਨਾਲ ਰੱਖਣਾ, ਠੀਕ ਹੈ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ, ਠੀਕ ਹੈ ਜੀ। ਲਓ ਜੀ, ਸਾਰੇ ਮਸਾਲੇ ਨੂੰ ਤੁਸੀਂ ਇਦਾਂ ਹੀ ਆਪਣਾ ਮਿਕਸ ਕਰ ਲੈਣਾ ਵਧੀਆ ਤਰੀਕੇ ਨਾਲ, ਠੀਕ ਹੈ ਜੀ। ਨਮਕ ਤੁਸੀਂ ਕਾਲਾ ਚਾਹੇ ਇੱਕ ਅੱਧਾ ਚਮਚ ਫਾਲਤੂ, ਕਿਉਂਕਿ ਨਾ ਇਹਦੇ ਨਾਲ ਟੇਸਟ ਜ਼ਿਆਦਾ ਵਧੀਆ ਹੋ ਜਾਂਦਾ, ਨਾਲੇ ਹਾਜ਼ਮੇਦਾਰ ਹੋ ਜਾਂਦਾ। ਇਸ ਕਰਕੇ ਮੈਂ ਤੇ ਇਹਦੇ ਹਿਸਾਬ ਨਾਲ ਪਾਇਆ, ਛੋਟਾ ਚਮਚ ਸੀ, ਪੰਜ ਚਮਚ ਵੀ ਪਾ ਸਕਦੇ ਆਪਾਂ, ਚਾਰ ਵੀ ਪਾ ਸਕਦੇ ਆ। ਤੇ ਲਓ ਜੀ, ਹੁਣ ਇਸੇ ਤਰ੍ਹਾਂ ਹੀ ਆਪਾਂ ਆਪਣੇ ਨਿੰਬੂਆਂ ਨੂੰ ਇਦਾਂ ਹੀ ਚੱਕ ਲੈਣਾ, ਠੀਕ ਹੈ। ਇਦਾਂ ਕਰਕੇ ਆਪਾਂ ਨਿੰਬੂਆਂ ਨੂੰ ਪ੍ਰੋਪਰ ਇਹਦੇ 'ਚ ਭਰ ਦਾਂਗੇ। ਜੇਕਰ ਤੁਸੀਂ ਪਾਣਾ ਨਹੀਂ ਆਪਣਾ ਤਾਂ ਤੁਹਾਨੂੰ ਲੱਗਦਾ ਨਾ ਕਿ ਤੁਹਾਡੇ ਕੋਲ ਟਾਈਮ ਨਹੀਂ ਹੈ, ਤੇ ਇਦਾਂ ਵੀ ਤੁਸੀਂ ਪਾ ਸਕਦੇ ਹੋ, ਠੀਕ ਹੈ। ਇਹਦੇ ਵਿੱਚੇ ਵੀ ਇਦਾਂ ਕਟਿੰਗ ਕਰਕੇ ਵਿੱਚੇ ਸਾਰਾ ਮਸਾਲਾ ਤੁਸੀਂ ਇਸ ਤਰ੍ਹਾਂ ਪਾ ਸਕਦੇ ਹੋ। ਲਓ ਜੀ, ਹੁਣ ਆਪਾਂ ਸਾਰੇ ਨਿੰਬੂ ਨੂੰ ਇੱਕ ਇੱਕ ਕਰਕੇ ਇਦਾਂ ਹੀ ਭਰਦੇ ਜਾਵਾਂਗੇ। ਆ ਦੇਖੋ ਜੀ, ਲਓ ਜੀ, ਇਸ ਤਰ੍ਹਾਂ ਕਰਕੇ ਸਾਰੇ ਆਪਾਂ ਨਿੰਬੂ ਤਿਆਰ ਕਰ ਲਾਂਗੇ ਹੁਣ, ਠੀਕ ਹੈ ਜੀ। ਤੇ ਲਓ ਜੀ, ਆਹ ਦੇਖੋ, ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਸਾਰੇ ਆਪਾਂ ਨਿੰਬੂ ਭਰਦੇ ਜਾਣਾ। ਜੇਕਰ ਤੁਹਾਡੇ ਕੋਲ ਕੰਚ ਦਾ ਜਾਰ ਤਾਂ ਬਹੁਤ ਵਧੀਆ ਗੱਲ ਹੈ, ਠੀਕ ਹੈ ਜੀ। ਕੰਚ ਦੇ ਜਾਰ ਦੇ ਵਿੱਚ ਤੁਸੀਂ ਇੱਦਾਂ ਰੱਖ ਦੇਣਾ, ਠੀਕ ਹੈ। ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਹੁੰਦੇ ਆ ਕਿ ਸਾਡਾ ਅਚਾਰ ਕਈ ਵਾਰੀ ਖਰਾਬ ਹੋ ਜਾਂਦਾ। ਜੇਕਰ ਤੁਹਾਡਾ ਅਚਾਰ ਖਰਾਬ ਹੁੰਦਾ ਨਾ, ਤੁਸੀਂ ਕੰਚ ਦਾ ਜਾਰ ਲੈਣਾ, ਠੀਕ ਹੈ ਜੀ। ਕੰਚ ਦਾ ਜਾਰ ਲੈ ਕੇ ਤੁਸੀਂ ਨਾ ਕੋਲਾ ਲੈ ਲੈਣਾ, ਕੋਲੇ ਦੇ ਉੱਤੇ ਨਾ ਤੁਸੀਂ ਹਿੰਗ ਪਾ ਲੈਣੀ ਹੈ, ਠੀਕ ਹੈ। ਹਿੰਗ ਪਾ ਲੈਣੀ ਹੈ ਤੇ ਹਿੰਗ ਦਾ ਨਾ ਇਹਨੂੰ ਇੱਦਾਂ ਟੇਢਾ ਕਰਕੇ ਧੂੰਆਂ ਦੇਣਾ, ਠੀਕ ਹੈ ਜੀ। ਤਾਂ ਤੁਹਾਡਾ ਅਚਾਰ ਕਦੀ ਵੀ ਬਿਲਕੁਲ ਵੀ ਖਰਾਬ ਨਹੀਂ ਹੋਏਗਾ। ਇਹ ਚੀਜ਼ ਦਾ ਤੁਸੀਂ ਖਾਸ ਧਿਆਨ ਰੱਖਿਆ ਕਰੋ। ਅਚਾਰ ਵੈਸੇ ਖਰਾਬ ਨਹੀਂ ਹੁੰਦਾ। ਜੇ ਤੁਹਾਡਾ ਕੋਈ ਵੀ ਅਚਾਰ ਅੰਬ ਦਾ, ਕਿਸੇ ਚੀਜ਼ ਦਾ ਖਰਾਬ ਹੁੰਦਾ, ਵਾਹਿਗੁਰੂ ਜੀ ਦਾ ਨਾਮ ਲੈ ਕੇ ਤੁਸੀਂ ਹਮੇਸ਼ਾ ਪਾਇਓ, ਦੇਖਿਓ ਤੁਹਾਡਾ ਅਚਾਰ ਬਿਲਕੁਲ ਵੀ, ਜਿਹਦਾ ਵੀ ਤੁਸੀਂ ਨਾਮ ਆਪਣੇ ਪਰਮਾਤਮਾ ਦਾ ਲੈਂਦੇ ਹੋ ਕਿ ਹਨਾ, ਕਹਿ ਦਿੰਦੇ ਹੁੰਦੇ ਆ ਨਾ ਬਈ ਅੰਨਪੂਰਨਾ ਦੇਵੀ ਦਾ ਨਾਮ ਲੈ ਲਓ, ਜਿਹੜੇ ਅੰਨ ਇਹ ਵੀ ਖਾਣ ਵਾਲੀਆਂ ਚੀਜ਼ਾਂ ਨਾ, ਤੇ ਇਹਨਾਂ ਨੂੰ ਤੁਸੀਂ ਇਸ ਤਰ੍ਹਾਂ ਕਰਕੇ ਪਾ ਸਕਦੇ ਹੋ। ਦੇਖੋ, ਮੈਂ ਤਾਂ ਇੱਦਾਂ ਹੀ ਹਮੇਸ਼ਾ ਅਚਾਰ ਪਾਉਂਦੀ ਹਾਂ, ਅੰਬ ਦਾ ਹੋਇਆ, ਮਿਰਚਾਂ ਦਾ ਹੋਇਆ। ਤੁਹਾਡੇ ਨਾਲ ਸਾਰੀਆਂ ਵੀਡੀਓ ਮੈਂ ਇਸੇ ਤਰ੍ਹਾਂ ਸ਼ੇਅਰ ਕਰਦੀ ਹੁੰਦੀ ਆ ਤਾਂ ਕਿ ਤੁਸੀਂ ਵੀ ਮੇਰੇ ਤਰੀਕੇ ਨਾਲ ਇਹ ਚੀਜ਼ ਪਾਓ, ਤੁਹਾਨੂੰ ਵਧੀਆ ਲੱਗੇ, ਠੀਕ ਹੈ। ਇੱਦਾਂ ਹੀ ਆਪਣਾ ਬਹੁਤ ਸਾਰਾ ਪਿਆਰ ਦਿਆ ਕਰੋ, ਅੱਛੇ ਅੱਛੇ ਮੈਨੂੰ ਕਮੈਂਟ ਜ਼ਰੂਰ ਕਰਿਆ ਕਰੋ। ਤੇ ਆਹ ਲਓ ਜੀ, ਆਪਣਾ ਇੱਦਾਂ ਹੀ ਸਾਰਾ ਆਪਾਂ ਆਪਣਾ ਅਚਾਰ ਇਸੇ ਤਰ੍ਹਾਂ ਪਾ ਦਾਂਗੇ। ਬਸ ਇਹ ਚੀਜ਼ ਦਾ ਧਿਆਨ ਰੱਖਿਓ ਕਿ ਨਮਕ ਥੋੜਾ ਜਿਹਾ ਤੇ ਜਵੈਣ ਜ਼ਰੂਰ ਜ਼ਿਆਦਾ ਰੱਖਿਓ। ਜਵੈਣ ਇਹ ਐਸੀ ਚੀਜ਼ ਹੈ, ਜੇ ਤੁਹਾਡੀ ਬਚ ਵੀ ਜਾਂਦੀ ਹੈ ਨਾ ਜਵੈਣ, ਤੁਹਾਡੇ ਬਹੁਤ ਕੰਮ ਆਏਗੀ। ਇਹਨੂੰ ਸੁਕਾ ਕੇ ਇਹ ਪੇਟ ਦਰਦ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਨੂੰ ਕੱਟਦੀ ਹੈ। ਇਹ ਇੰਨੀ ਵਧੀਆ ਚੀਜ਼ ਹੈ। ਬਾਅਦ ਚੋਂ ਦੇਖਿਓ ਤੁਸੀਂ ਜਵੈਣ ਜਦੋਂ ਆਪਣਾ ਅਚਾਰ ਖਾਧਾ ਜਾਂਦਾ ਨਾ ਤੇ ਸੁੱਕੀ ਸੁੱਕੀ ਜਵੈਣ ਹੋਵੇ, ਅੱਵਲ ਤਾਂ ਇਹ ਰਾਸਾ ਛੱਡ ਜਾਣਾ। ਤੇ ਇਹਦੇ ਵਿੱਚ ਜੇਕਰ ਤੁਸੀਂ ਖੱਟਾ ਮਿੱਠਾ ਪਾਣਾ ਤੇ ਤੁਸੀਂ ਇਹਦੇ ਵਿੱਚ ਚੀਨੀ ਪਾ ਸਕਦੇ ਹੋ। ਜਿਹੜੇ ਖੱਟਾ ਪਸੰਦ ਕਰਦੇ ਆ ਤੇ ਖੱਟਾ ਹੀ, ਮੈਂ ਜ਼ਿਆਦਾਤਰ ਖੱਟਾ ਮਿੱਠਾ ਹੀ ਬਣਾਉਂਦੀ ਹੁੰਦੀ ਆ। ਹੁਣ ਇਹਦੇ ਵਿੱਚ ਕੁਝ ਮੈਂ ਚੀਨੀ ਪਾ ਦੂੰਗੀ, ਠੀਕ ਹੈ ਜੀ। ਜਿੰਨਾ ਇਹਦੇ ਵਿੱਚ ਆਏਗਾ ਮੈਂ ਅੰਬ ਦਾ ਇਹਦੇ ਚ ਜਾਰ 'ਚ ਪਾ ਦੂੰਗੀ, ਬਾਕੀ ਮੈਂ ਦੂਸਰੇ ਜਾਰ 'ਚ ਪਾ ਦੂੰਗੀ। ਇਸ ਤਰ੍ਹਾਂ ਕਰਕੇ ਤੁਸੀਂ ਵੀ ਬਣਾ ਸਕਦੇ ਹੋ। ਬਹੁਤ ਆਸਾਨ ਹੈ ਇਹ ਅਚਾਰ ਬਣਾਉਣਾ, ਬਿਲਕੁਲ ਔਖਾ ਨਹੀਂ ਹੈਗਾ। ਪਰ ਮਗਾਂ ਜ਼ਰੂਰ ਪਾਇਓ। ਕਈ ਨਾ ਮਗਾਂ ਨਹੀਂ ਪਾਉਂਦੇ, ਮੈਂ ਦੇਖਿਆ ਸਿਰਫ ਮਿਰਚਾਂ, ਕਾਲੀ ਮਿਰਚ ਤੇ ਨਮਕ, ਇਹ ਚੀਜ਼ਾਂ ਪਾਉਂਦੇ ਆ। ਸਾਡੇ ਡੈਡੀ ਜੀ ਬਣਾਉਂਦੇ ਹੁੰਦੇ ਸੀ ਨਾ, ਅਸੀਂ ਮਗਾਂ ਹੀ ਪਾਉਂਦੇ ਹੁੰਦੇ ਸੀਗੇ। ਉਹ ਸ਼ੁਰੂ ਤੋਂ ਸਾਡੇ ਪਾਪਾ, ਮਤਲਬ ਫਾਦਰ ਇਨ ਲਾ ਮੇਰੇ, ਉਹੀ ਅਚਾਰ ਪਾਉਂਦੇ ਹੁੰਦੇ ਸੀ, ਨਿੰਬੂ ਦਾ ਹੋਇਆ ਤੇ ਅੰਬ ਦਾ, ਇਹ ਉਹਨਾਂ ਕੋਲੋਂ ਹੀ ਮੈਂ ਪਵਾਉਂਦੀ ਹੁੰਦੀ ਸੀ। ਬਾਕੀ ਮਿਰਚਾਂ ਵਗੈਰਾ ਮੈਂ ਆਪਣੇ ਆਪ ਪਾਉਂਦੀ ਆ। ਮੇਰਾ ਨਾ ਮਿਰਚਾਂ ਦਾ ਕਦੀ ਖਰਾਬ ਹੁੰਦਾ, ਨਾ ਹੀ ਇਹਦਾ, ਠੀਕ ਹੈ। ਜੇਕਰ ਤੁਸੀਂ ਵੀ ਬਣਾਉਂਦੇ ਹੋ ਤੇ ਮੈਨੂੰ ਸਗੋਂ ਕਮੈਂਟਾਂ 'ਚ ਦੱਸਿਓ। ਤੁਸੀਂ ਆਪਣੇ ਜ਼ਰੂਰ ਮੈਨੂੰ ਦੱਸਿਆ ਕਰੋ ਕਿ ਤੁਸੀਂ ਇਹ ਚੀਜ਼ ਕਿੱਦਾਂ ਬਣਾਉਂਦੇ ਹੋ, ਜਿੱਦਾਂ ਮੈਨੂੰ ਵਧੀਆ ਲੱਗੇਗਾ ਨਾ, ਜਿਵੇਂ ਮੈਂ ਤੁਹਾਡੇ ਨਾਲ ਆਪਣੀ ਵੀਡੀਓ ਸ਼ੇਅਰ ਕਰਦੀ ਹਾਂ, ਪਲੀਜ਼ ਤੁਸੀਂ ਵੀ ਮੈਨੂੰ ਕਮੈਂਟਾਂ ਦੇ ਜ਼ਰੀਏ ਕੋਈ ਨਾ ਕੋਈ ਵਧੀਆ ਵਧੀਆ ਦੱਸਿਆ ਕਰੋ, ਕੋਸ਼ਿਸ਼ ਕਰਿਆ ਕਰੋ ਕਿ ਮੈਨੂੰ ਵੀ ਸਗੋਂ ਵੀ ਆਹ ਚੀਜ਼ ਨਾ ਪਾਉਂਦੇ। ਕਈ ਹੁਣ ਤੇਲ ਵੀ ਪਾਉਂਦੇ ਆ ਇਹਦੇ ਵਿੱਚ, ਹੈ ਨਾ, ਮਿਰਚਾਂ ਵਗੈਰਾ ਦਾ ਪਾਉਂਦੇ ਆ ਤੇ ਤੇਲ ਵੀ ਪਾਉਂਦੇ ਆ। ਤੇ ਆਹ ਦੇਖੋ ਜੀ, ਆ ਦੇਖੋ, ਹੁਣ ਆਪਾਂ ਆਪਣਾ ਜਾਰ ਭਰ ਲਿਆ। ਕੁਝ ਮੇਰੇ ਕੋਲ ਆ ਨਿੰਬੂ ਬਚੇ ਪਏ ਆ ਤੇ ਇਹ ਮੈਂ ਦੂਜੇ ਜਾਰ 'ਚ ਪਾ ਲੂੰਗੀ। ਹੁਣ ਇਹਨੂੰ ਆਪਾਂ ਇਦਾਂ ਹੀ ਬੰਦ ਕਰ ਦੇਣੇ, ਜਦੋਂ ਹੀ ਨੀ ਮਤਲਬ ਥੱਲੇ ਨੂੰ ਹੋਏਗਾ ਇਹ, ਤੇ ਉਸ ਤੋਂ ਬਾਅਦ ਫਿਰ ਇਹਨੂੰ ਨਾ ਆਪਾਂ ਇਹਦੇ ਵਿੱਚ ਫਿਰ ਜੇ ਚੀਨੀ ਪਾਣੀ ਹੈ ਤੇ ਚੀਨੀ ਪਾ ਸਕਦੇ ਆਪਾਂ, ਠੀਕ ਹੈ ਜੀ। ਬਸ ਇਦਾਂ ਧਿਆਨ ਰੱਖਿਓ, ਇੱਕ ਤਾਂ ਗਿੱਲਾ ਨਹੀਂ ਹੋਣਾ ਚਾਹੀਦਾ, ਇੱਕ ਥੋੜਾ ਜਿਹਾ ਆਟੇ ਵਾਲੇ ਹੱਥ ਤੋਂ ਜ਼ਰੂਰ ਬਚਾਵ ਰੱਖਿਆ ਕਰੋ। ਇਹ ਦੋ ਚਾਰ ਚੀਜ਼ਾਂ ਦਾ ਧਿਆਨ ਰੱਖਿਆ ਕਰੋ ਆਪਣਾ। ਫਿਰ ਅਚਾਰ ਇੱਕ ਪਾਣੀ ਨਹੀਂ ਲੱਗਣਾ ਚਾਹੀਦਾ ਕਹਿੰਦੇ ਸਾਡੇ ਅਚਾਰ ਨੂੰ। ਪਾਣੀ ਲੱਗਣ ਨਾਲ ਸਾਡਾ ਅਚਾਰ ਬਹੁਤ ਜਲਦੀ, ਮੇਰੇ ਕੋਲ ਕੰਚ ਦਾ ਜਾਰ ਸੀ, ਮੈਂ ਕੰਚ ਦੇ ਜਾਰ 'ਚ ਪਾਤਾ। ਪਹਿਲਾਂ ਵੀ ਮੈਂ ਪਾਇਆ ਹੋਇਆ ਅਚਾਰ, ਤੁਹਾਨੂੰ ਮੈਂ ਦਿਖਾਇਆ ਸੀ ਉਸ ਦਿਨ ਮੈਂ ਪਾਇਆ ਸੀ, ਤੇ ਉਹ ਦੇਖ ਲਓ ਇਹ ਅਚਾਰ ਜਿਹੜਾ ਨਾ ਬਹੁਤ ਜਲਦੀ ਤਿਆਰ ਹੋ ਜਾਂਦਾ। ਹੁਣ ਇਦਾਂ ਹੀ ਇਹਨੂੰ ਆਪਾਂ ਰੱਖ ਦਾਂਗੇ, ਠੀਕ ਹੈ ਜੀ। ਇਦਾਂ ਹੀ ਪਿਆ ਰਹੇਗਾ। ਫਿਰ ਇਹਦੇ ਜਦੋਂ ਹੀ ਇੱਕ ਦੋ ਦਿਨਾਂ ਤੱਕ ਨਾ ਇਹ ਥੱਲੇ ਚਲਿਆ ਜਾਏਗਾ, ਫਿਰ ਪਾਉਂਗੀ ਮੈਂ ਇਹਦੇ ਵਿੱਚ ਚੀਨੀ। ਹੁਣ ਇਹ ਜਿਹੜਾ ਬਚਿਆ ਹੋਇਆ ਇਹ ਆਪਾਂ ਦੂਜੇ ਜਾਰ 'ਚ ਪਾ ਦਿੰਦੇ ਹਾਂ ਜੀ। ਸਾਡਾ ਸਾਰਾ ਅਚਾਰ ਹੋ ਗਿਆ ਪਾ ਕੇ ਕੰਪਲੀਟ, ਠੀਕ ਹੈ ਜੀ। ਆ ਦੇਖੋ, ਮੈਂ ਤਾਂ ਇਸੇ ਤਰੀਕੇ ਨਾਲ ਬਣਾ ਲਿਆ, ਜਿਸ ਤਰ੍ਹਾਂ ਵੀ ਬਣਾਇਆ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰਤਾ, ਬਲਕਿ ਤੁਸੀਂ ਵੀ ਮੈਨੂੰ ਕਮੈਂਟਾਂ 'ਚ ਦੱਸਿਓ। ਤੇ ਇੱਕ ਮੇਰਾ ਜਾਰ ਭਰ ਗਿਆ, ਇੱਕ ਆਹ ਦੇਖੋ ਜੀ, ਦੋਨੋਂ ਆਪਾਂ ਬਣਾ ਲਏ ਨੇ, ਇਹ ਵੀ ਭਰ ਕੇ ਰੱਖ ਲਿਆ। ਹੁਣ ਇਹ ਮੇਰਾ ਬਚ ਗਿਆ, ਮੇਰੇ ਕੋਲ ਕੰਚ ਦਾ ਜਾਰ ਨਹੀਂ ਸੀਗਾ, ਤੇ ਹੁਣ ਮੈਂ ਪਾ ਦੂੰਗੀ ਇਹਨੂੰ ਇਸ ਵਾਲੇ ਜਾਰ ਦੇ ਵਿੱਚ, ਪਲਾਸਟਿਕ ਵਾਲੇ 'ਚ। ਤੇ ਇਹ ਚਾਹੇ ਇੱਕ ਖੱਟਾ ਬਣਾ ਲਓ ਤੇ ਇੱਕ ਆਪਾਂ ਮਿੱਠਾ ਬਣਾ ਲਾਂਗੇ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਜਿਹੜਾ ਮਸਾਲਾ ਬਚ ਗਿਆ ਤੁਸੀਂ ਇਦਾਂ ਹੀ ਆ ਦੇਖੋ ਆਪਣੇ ਰੱਖ ਕੇ, ਬਾਕੀ ਬਚਿਆ ਹੋਇਆ ਮਸਾਲਾ ਵੀ ਇਹਦੇ 'ਚ ਹੀ ਪਾ ਦੂੰਗੀ ਮੈਂ, ਕਿਉਂਕਿ ਜਵੈਣ ਮੈਂ ਜ਼ਿਆਦਾ ਪਾਈ ਹੈ। ਜਵੈਣ ਦਾ ਬਹੁਤ ਜ਼ਿਆਦਾ ਤੁਹਾਨੂੰ ਪਤਾ ਹੀ ਹੈ ਕਿ ਵੈਸੇ ਵੀ ਬਹੁਤ ਗੁਣਾਂ ਨਾਲ ਭਰਪੂਰ ਹੁੰਦੀ ਹੈ। ਮੇਰਾ ਇਹ ਤਰੀਕਾ ਸੀ, ਮੈਂ ਤੁਹਾਡੇ ਨਾਲ ਸ਼ੇਅਰ ਕਰਤਾ, ਬਾਕੀ ਤੁਸੀਂ ਮੈਨੂੰ ਆਪਣੇ ਆਪਣੇ ਤਰੀਕੇ ਜ਼ਰੂਰ ਸ਼ੇਅਰ ਕਰਿਓ, ਤੁਹਾਨੂੰ ਕਿੱਦਾਂ ਦੀ ਲੱਗਦੀ ਆ ਮੇਰੀਆਂ ਰੈਸੀਪੀਆਂ, ਮੇਰੇ ਅਚਾਰ ਪਾਉਣ ਦਾ ਤਰੀਕਾ। ਤੁਸੀਂ ਆਪਣੇ ਆਪਣੇ ਕਮੈਂਟ ਮੈਨੂੰ ਵਿੱਚ ਸਾਰੇ ਆਪਣੇ ਕਮੈਂਟਾਂ ਦੇ ਰਾਹੀਂ ਮੈਨੂੰ ਜ਼ਰੂਰ ਦੱਸਿਓ, ਠੀਕ ਹੈ ਜੀ। ਤੇ ਬਾਕੀ ਮਿਲਦੀ ਹਾਂ ਜੀ ਕੱਲ ਤੁਹਾਨੂੰ ਨਵੇਂ ਵਲੌਗ ਵਿੱਚ। ਇਹ ਮੈਨੂੰ ਬਾਕੀ ਸਾਰਿਆਂ ਦਾ ਧੰਨਵਾਦ, ਜਿਹੜੇ ਮੇਰੇ ਚੈਨਲ ਤੇ ਨਿਊ ਹੈ ਮੈਨੂੰ ਕਮੈਂਟ ਕਰਕੇ ਦੱਸਿਓ, ਸਬਸਕ੍ਰਾਈਬ ਕਰ ਲਿਓ, ਪਿਆਰੇ ਪਿਆਰੇ ਲਾਈਕ ਕਮੈਂਟ, ਤੇ ਜੇਕਰ ਮੇਰੀ ਵੀਡੀਓ ਵਧੀਆ ਲੱਗਦੀ ਹੈ, ਜਿਨ੍ਹਾਂ ਨੂੰ ਅੱਛੀ ਲੱਗ ਰਹੀ ਹੈ, ਪਲੀਜ਼ ਮੇਰੀ ਵੀਡੀਓ ਨੂੰ ਸ਼ੇਅਰ ਕਰਿਓ, ਠੀਕ ਹੈ। ਬਾਕੀ ਮਿਲਦੀ ਹਾਂ ਜੀ ਤੁਹਾਨੂੰ ਕੱਲ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।